Good morning all. ਮੈਂ ਮੋਨਿਕਾ ਮਹਿਤਾ, ਸਾਇੰਸ ਮਿਸਟਰਸ, GSS ਲੋਹਗੜ੍ਹ। ਅੱਜ ਤੁਹਾਨੂੰ 7ਵੀਂ ਕਲਾਸ ਦਾ ਪਾਠ ਨੰਬਰ 11, ਜੰਤੂਆਂ ਤੇ ਪੌਦਿਆਂ ਵਿੱਚ ਪਰਿਵਹਿਨ ਦੇ ਵਿੱਚ ਭਾਗ 2, ਲਹੂ ਵਹਿਣੀਆਂ, ਜਿਨ੍ਹਾਂ 'ਚ ਧਮਨੀਆਂ, ਸ਼ਿਰਾਵਾਂ ਤੇ ਕੋਸ਼ਿਕਾਵਾਂ ਦਾ ਟੌਪਿਕ ਹੈਗਾ। ਤਾਂ ਤੁਸੀਂ ਜਿਸ ਤਰ੍ਹਾਂ ਡਾਇਗਰਾਮ 'ਚ ਦੇਖ ਸਕਦੇ ਹੋ, ਦੋ ਤਰ੍ਹਾਂ ਦੀਆਂ ਸਾਨੂੰ ਵਹਿਣੀਆਂ ਦਿਖ ਰਹੀਆਂ, ਇੱਕ ਲਾਲ ਰੰਗ ਦੀਆਂ, ਇੱਕ ਨੀਲੇ ਰੰਗ ਦੀਆਂ, ਜਿਹੜੀਆਂ ਕਿ ਖੂਨ ਦਾ ਜਾਲ ਬਣਾਉਂਦੀਆਂ ਸਾਡੇ ਪੂਰੀ ਬਾਡੀ ਦੇ ਵਿੱਚ, ਮਨੁੱਖੀ ਸਰੀਰ ਦੇ ਵਿੱਚ। ਤਾਂ ਇਹਨਾਂ ਨੂੰ ਅਸੀਂ ਧਮਨੀਆਂ ਤੇ ਵੇਨਸ ਕਹਿੰਦੇ ਹਾਂ, ਸ਼ਿਰਾਵਾਂ। ਇੱਕ ਲਾਲ ਰੰਗ ਦੀਆਂ ਤੇ ਨੀਲੇ ਰੰਗ ਦੀਆਂ, ਜਿੱਥੇ ਮਿਲਦੀਆਂ ਉਹਨਾਂ ਨੂੰ ਕੋਸ਼ਿਕਾਵਾਂ ਕਹਿੰਦੇ ਹਾਂ। ਆਓ ਡਿਟੇਲ 'ਚ ਅਸੀਂ ਪੜ੍ਹੀਏ। ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਸਾਡਾ ਦਿਲ ਹੈ, ਉਹ ਪੰਪ ਕਰਦਾ ਹੈਗਾ ਅਤੇ ਦੋ ਤਰ੍ਹਾਂ ਦੀਆਂ ਵਹਿਣੀਆਂ ਹੈਗੀਆਂ, ਲਾਲ ਰੰਗ ਦੀਆਂ ਅਤੇ ਨੀਲੇ ਰੰਗ ਦੀਆਂ। ਇਹਨਾਂ ਨੂੰ ਸ਼ਿਰਾਵਾਂ ਕਹਿੰਦੇ ਹਨ। ਜਿਹੜੀਆਂ ਲਾਲ ਰੰਗ ਦੀਆਂ, ਉਹਨਾਂ ਨੂੰ ਧਮਨੀਆਂ, ਆਰਟਰੀਜ਼, ਔਰ ਨੀਲੇ ਰੰਗ ਦੀਆਂ ਨੂੰ ਕੀ ਕਹਿੰਦੇ ਹੈਗੇ ਆ? ਵੇਨਸ। ਇਹਨਾਂ ਦਿਲ ਤੋਂ ਬਾਡੀ ਦੇ ਹਿੱਸਿਆਂ ਨੂੰ ਖੂਨ ਜਿਹੜੇ ਲੈ ਕੇ ਜਾਣਗੀਆਂ, ਉਹ ਕੀ ਹੋਣਗੀਆਂ? ਧਮਨੀਆਂ। ਉਹਨਾਂ ਦੇ ਵਿੱਚ ਆਕਸੀਜਨ ਵਾਲਾ ਬਲੱਡ ਹੁੰਦਾ, ਕਿਉਂਕਿ ਹੀਮੋਗਲੋਬਿਨ ਆਕਸੀਜਨ ਦੇ ਨਾਲ ਕੰਬਾਈਨ ਕਰਦਾ ਹੈਗਾ, ਤਾਂ ਬਲੱਡ ਕੀ ਹੋ ਜਾਂਦਾ? ਰੈੱਡ ਕਲਰ ਦਾ। ਜਦੋਂ ਹੀਮੋਗਲੋਬਿਨ ਕਾਰਬਨ ਡਾਈਆਕਸਾਈਡ ਵਾਲਾ ਬਲੱਡ ਬਾਡੀ ਦੇ ਭਾਗਾਂ ਤੋਂ ਦਿਲ ਕੰਨੀ ਲੈ ਕੇ ਆਉਂਦੀ ਆ, ਉਹ ਸ਼ਿਰਾਵਾਂ ਰਾਹੀਂ, ਉਹਨਾਂ ਦਾ ਰੰਗ ਕੀ ਹੁੰਦਾ? ਨੀਲਾ ਹੁੰਦਾ। ਤਾਂ ਆਰਟਰੀਜ਼ ਜਿਹੜੀਆਂ ਧਮਨੀਆਂ, ਦਿਲ ਤੋਂ ਖੂਨ ਜਿਹੜੀਆਂ ਕਿੱਧਰ ਲੈ ਕੇ ਜਾਣਗੀਆਂ? ਸਰੀਰ ਦੇ ਭਾਗਾਂ ਨੂੰ। ਅਤੇ ਵੇਨਸ ਜਿਹੜੀਆਂ ਹੈਗੀਆਂ, ਸਰੀਰ ਦੇ ਭਾਗਾਂ ਤੋਂ ਕਾਰਬਨ ਡਾਈਆਕਸਾਈਡ ਵਾਲਾ ਨੀਲੇ ਰੰਗ ਦਾ ਖੂਨ ਜਿਹੜਾ ਹੈਗਾ ਦਿਲ ਕੰਨੀ ਲੈ ਕੇ ਆਉਂਦੀ ਹੈ ਬਾਡੀ ਦੇ ਭਾਗਾਂ ਨੂੰ। ਜਿੱਥੇ ਦੋਨੋਂ ਮਿਲਦੀਆਂ ਹੈਗੀਆਂ, ਉਹਨਾਂ ਨੂੰ ਕਪਿਲਰੀਜ਼ ਕਹਿੰਦੇ ਆ। ਕਪਿਲਰੀਜ਼ ਦੇ ਵਿੱਚ ਗੈਸਾਂ ਦਾ ਵਟਾਂਦਰਾ ਹੋਏਗਾ, ਜਿਵੇਂ ਆਕਸੀਜਨ ਹੈ, ਖੂਨ ਤੋਂ ਸੈੱਲਾਂ 'ਚ ਜਾਏਗੀ, ਕਾਰਬਨ ਡਾਈਆਕਸਾਈਡ ਸੈੱਲਾਂ ਤੋਂ ਖੂਨ 'ਚ ਆਉਂਦੀ ਆ। ਆਓ ਅਸੀਂ ਚੰਗੀ ਤਰ੍ਹਾਂ ਡਿਟੇਲ 'ਚ ਪੜ੍ਹੀਏ। ਆਰਟਰੀ ਦੀ ਜਿਹੜੀ ਬਾਹਰਲੀ ਦੀਵਾਰ ਹੁੰਦੀ ਹੈ, ਉਹ ਜ਼ਿਆਦਾ ਮੋਟੀ ਹੁੰਦੀ ਹੈ, ਵੇਨ ਦੀ ਦੀਵਾਰ ਪਤਲੀ ਹੁੰਦੀ ਹੈ, ਔਰ ਵੇਨਸ ਦੇ ਵਿੱਚ ਵਾਲਵ ਲੱਗੇ ਹੁੰਦੇ ਆ ਤਾਂ ਕਿ ਜਿਹੜਾ ਬਲੱਡ ਹੈ ਉਹਦਾ ਬੈਕ ਫਲੋ ਨਾ ਹੋਵੇ। ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਧਮਨੀਆਂ, ਉਹਨਾਂ ਦੀਆਂ ਦੀਵਾਰਾਂ ਮੋਟੀਆਂ। ਇਹ ਖੂਨ ਦਿਲ ਤੋਂ ਸਰੀਰ ਦੇ ਭਾਗਾਂ ਨੂੰ ਲੈ ਕੇ ਜਾਂਦੀ ਆ, ਆਕਸੀਜਨ ਵਾਲਾ ਖੂਨ ਹੁੰਦਾ, ਔਰ ਜਿਹੜੀਆਂ ਸ਼ਿਰਾਵਾਂ ਏ, ਉਹਨਾਂ 'ਚ ਵਾਲਵ ਹੁੰਦੇ ਆ, ਇਹਨਾਂ ਦੀ ਦੀਵਾਰ ਪਤਲੀ ਹੁੰਦੀ ਹੈ, ਠੀਕ ਹੈ। ਵਾਲਵ ਦਾ ਕੰਮ ਕੀ ਹੈ? ਤਾਂ ਕਿ ਜਿਹੜਾ ਖੂਨ ਹੈ ਉਹ ਬੈਕ ਫਲੋ ਨਾ ਕਰੇ। ਆਹ ਅਸੀਂ ਇੱਕ ਸ਼ਿਰਾ ਜਾਂ ਵੇਨ ਦਿਖਾਈ ਹੈਗੀ ਹੈ, ਜਿਹਦੇ ਵਿੱਚ ਇਹ ਦੇਖੋ ਵਾਲਵ ਖੁੱਲ੍ਹਦੀ ਹੈ। ਇਹ ਵਾਲਵ ਕੀ ਹੈ? ਰੋਕਦੀ ਹੈ, ਬਲੱਡ ਦੇ ਬੈਕ ਫਲੋ ਹੋਣ ਤੋਂ ਰੋਕਦੀ ਹੈਗੀ ਹੈ। ਤੁਸੀਂ ਦੁਬਾਰਾ ਦੇਖ ਸਕਦੇ ਹੋ। ਤਾਂ ਇਹਦੇ ਵਿੱਚ ਕਾਰਬਨ ਡਾਈਆਕਸਾਈਡ ਯੁਕਤ ਹੀਮੋਗਲੋਬਿਨ ਦੇ ਨਾਲ ਕੌਣ ਕਾਰਬਨ ਡਾਈਆਕਸਾਈਡ ਗੈਸ ਕੰਬਾਈਨ ਹੁੰਦੀ ਹੈ। ਔਰ ਕੋਸ਼ਿਕਾਵਾਂ ਜਿੱਥੇ ਧਮਨੀਆਂ ਤੇ ਸ਼ਿਰਾਵਾਂ, ਧਮਨੀਆਂ ਨੇ ਸਰੀਰ ਦੇ ਭਾਗਾਂ ਨੂੰ ਆਕਸੀਜਨ ਦਿੱਤੀ ਤੇ ਕਾਰਬਨ ਡਾਈਆਕਸਾਈਡ ਲਈ, ਤਾਂ ਆਹ ਸੈਂਟਰ 'ਚ ਜਿਹੜਾ ਇਹਨਾਂ ਨੂੰ ਅਸੀਂ ਕੀ ਕਵਾਂਗੇ? ਇਹ ਵਾਲੇ ਹਿੱਸੇ ਨੂੰ ਕੋਸ਼ਿਕਾਵਾਂ ਕਵਾਂਗੇ, ਠੀਕ ਆ? ਕਪਿਲਰੀਜ਼ ਬੋਲਦੇ ਹੈਗੇ ਆ। ਤੇ ਕੋਸ਼ਿਕਾਵਾਂ ਵਾਲੇ ਹਿੱਸੇ ਦੇ ਵਿੱਚ ਕਿਆ ਹੋਏਗਾ ਸਾਡਾ? ਗੈਸਾਂ ਦਾ ਐਕਸਚੇਂਜ, ਭੋਜਨ ਦਾ ਵਟਾਂਦਰਾ, ਠੀਕ, ਸੈੱਲਾਂ ਤੋਂ ਤੇ ਖੂਨ ਦੇ ਵਿਚਕਾਰ, ਤਾਂ ਇਹ ਕੋਸ਼ਿਕਾਵਾਂ 'ਚ ਹੁੰਦਾ। ਧਮਨੀ ਦੀ ਦੀਵਾਰ ਮੋਟੀ ਹੁੰਦੀ ਹੈ, ਵੇਨਸ ਦੀ ਪਤਲੀ ਹੁੰਦੀ ਹੈ ਔਰ ਵੇਨਸ ਦੇ ਵਿਚਕਾਰ ਵਿੱਚ ਵਾਲਵਸ ਵੀ ਹੁੰਦੇ ਆ। ਆਰਟਰੀਜ਼ ਦਿਲ ਤੋਂ ਖੂਨ ਸਰੀਰ ਦੇ ਭਾਗਾਂ ਤੱਕ ਪਹੁੰਚਾਉਂਦੀ ਹੈ ਔਰ ਸਰੀਰ ਦੇ ਭਾਗਾਂ ਤੋਂ ਕਾਰਬਨ ਡਾਈਆਕਸਾਈਡ ਵਾਲਾ ਬਲੱਡ ਸ਼ਿਰਾਵਾਂ ਦਿਲ ਤੱਕ ਪਹੁੰਚਾਉਂਦੀਆਂ ਹੈਗੀਆਂ। ਇਹ ਸੀਗਾ ਇਹਨਾਂ ਦੇ ਵਿੱਚ ਅੰਤਰ। ਦੁਬਾਰਾ ਤੁਸੀਂ ਕਪਿਲਰੀਜ਼ ਜਿਹੜੀਆਂ ਹੈਗੀਆਂ ਕੋਸ਼ਿਕਾਵਾਂ, ਉਹ ਉੱਥੇ ਜਿਵੇਂ ਪਚਿਆ ਹੋਇਆ ਭੋਜਨ ਦੇ ਪੋਸ਼ਕ ਤੱਤ, ਕਾਰਬੋਹਾਈਡਰੇਟ, ਪ੍ਰੋਟੀਨ, ਚਰਬੀ ਖੂਨ ਤੋਂ ਕਿੱਥੇ ਜਾਏਗਾ? ਸੈੱਲਾਂ 'ਚ। ਔਰ ਆਕਸੀਜਨ ਸੈੱਲਾਂ 'ਚ ਜਾਏਗੀ ਔਰ ਸੈੱਲਾਂ ਤੋਂ ਕਾਰਬਨ ਡਾਈਆਕਸਾਈਡ ਔਰ ਵੇਸਟ ਜਿਹੜੀਆਂ ਹੈਗੀਆਂ ਸਾਰਾ ਵੀਨਸ ਇਹਨਾਂ 'ਚ ਆਉਂਦਾ ਹੈਗਾ, ਸ਼ਿਰਾਵਾਂ ਰਾਹੀਂ ਦਿਲ ਕੰਨੀ ਜਾਂਦਾ। Thank you for watching the video.